ਕੀ ਨਾਂ ਭਾਈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਕਿੱਥੇ ਰਹਿੰਦੇ ਜੀ?
ਮੈਂ ਮੁਹੱਲਾ ਗੋਕਲਪੁਰਾ, ਵਾਰਡ ਨੰਬਰ 11 ਜੀ।
ਕੀ ਜਿਹੜਾ ਤੁਸੀਂ ਨਾਅਰੇਬਾਜ਼ੀ ਕਰ ਰਹੇ ਆ, ਕਿਸ ਲਈ ਨਾਅਰੇਬਾਜ਼ੀ ਕਰ ਰਹੇ ਹੋ?
ਨਾਅਰੇਬਾਜ਼ੀ ਇਹ ਹੈ ਜੀ, ਸਾਨੂੰ ਕਈ ਸਾਲ ਹੋ ਗਏ ਗੰਦਗੀ ਤੇ ਜੂਝਦੇ ਆ, ਲੇਕਿਨ ਸਰਕਾਰਾਂ ਆਉਂਦੀਆਂ, ਸਾਰੇ ਲਾਰੇ ਲਾ ਕੇ ਚਲ ਜਾਂਦੀਆਂ ਵਾ। ਤੁਸੀਂ ਸਾਰਾ ਦੇਖਿਆ ਵਾ ਕਿ ਕਿੰਨੇ ਮਾੜੇ ਹਾਲਾਤ ਆ ਸਾਡੀ ਗਲੀ ਦੇ, ਜਾਣੀ ਕਿ ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਸਭ ਤੋਂ ਗੰਦਾ ਮੁਹੱਲਾ ਤੇ ਸਭ ਤੋਂ ਗੰਦੀ ਗਲੀ ਸਾਡੀ ਗਿਣੀ ਜਾਂਦੀ ਹੈ, ਜਿੰਨੇ ਮਾੜੇ ਹਾਲਾਤ 'ਚ ਅਸੀਂ ਰਹਿ ਰਹੇ ਹਾਂ ਜੀ।
ਕਿੰਨਾ ਚਿਰ ਹੋ ਗਿਆ ਪਾਣੀ ਖੜੇ ਨੂੰ?
ਇਹ ਜੀ ਸਾਲਾਂ ਦੀਆਂ ਚੱਲਦੀਆਂ ਆ ਰਹੀਆਂ, ਇੱਕ ਸਾਲ ਹੋ ਗਿਆ ਵਾ, ਕਦੀ ਉਹ ਸੀਵਰ ਬਲਾਕ ਹੋ ਜਾਂਦਾ, ਕਦੀ ਉਹ ਸੀਵਰ ਬਲਾਕ ਹੋ ਜਾਂਦਾ। ਇਲੈਕਸ਼ਨਾਂ ਤੋਂ ਪਹਿਲਾਂ ਮਹੀਨਾ ਹੋ ਗਿਆ ਜੀ, ਇਹੀ ਹਾਲਾਤ ਵਾ। ਸਾਰੇ ਝੂਠੇ ਵਾਅਦੇ ਕਰ ਜਾਂਦੇ, ਲੇਕਿਨ ਸਾਡਾ ਕੋਈ ਮਸਲਾ ਹੱਲ ਨਹੀਂ ਕਰਦਾ।
ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ ਜਿਹੜੀ ਪੰਜਾਬ ਸਰਕਾਰ ਹੋਂਦ ਵਿੱਚ ਆ, ਪੰਜਾਬ ਸਰਕਾਰ ਕਹਿੰਦੀ ਕਿ ਲੋਕਾਂ ਦੇ ਮਸਲੇ ਹੱਲ ਸੀਐਮ ਕਹਿੰਦਾ ਇਹ ਭਗਵੰਤ ਮਾਨ ਕੀਤੇ ਜਾਣਗੇ, ਤੁਹਾਨੂੰ ਲੱਗਦਾ ਖੋਖਲੇ ਨਜ਼ਰ ਆ ਰਹੇ?
ਸਰ ਜੀ, ਅਸੀਂ ਆਮ ਆਦਮੀ ਸਰਕਾਰ ਦਾ ਕਹਿਣ ਦਾ ਮਤਲਬ ਹੈ ਕਿ ਆਮ ਆਦਮੀ ਦੀ ਸਰਕਾਰ ਆ, ਆਮ ਬੰਦੇ ਦੀ ਸਰਕਾਰ ਆ, ਲੇਕਿਨ ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੈਗੀ। ਜੇ ਆਮ ਬੰਦੇ ਦੀ ਸੁਣਵਾਈ ਹੁੰਦੀ ਤੇ ਤੁਸੀਂ ਆਹ ਵੇਖ ਸਕਦੇ ਸਾਡੇ ਹਾਲਾਤ ਇਹ ਨਾ ਹੁੰਦੇ।
ਕਿੰਨਾ ਕੁ ਪਾਣੀ ਖੜਾ ਆ ਹਰ
ਸਰ, ਤੁਸੀਂ ਉਸ ਨੁੱਕਰ ਤੋਂ ਲੈ ਕੇ ਉਹ ਨੁੱਕਰ ਤੱਕ ਦੇਖ ਲਓ, ਕੋਈ ਘਰ ਹੋਊਗਾ ਜਿਹਦੇ ਘਰ ਅੱਗੇ ਪਾਣੀ ਨਹੀਂ ਹੋਊਗਾ।
ਤੇ ਇਸ ਸੰਬੰਧੀ ਤੁਸੀਂ ਜਾ ਕੇ ਨਗਰ ਕੌਂਸਲ 'ਚ ਵੀ ਮਿਲੇ ਉਹਨਾਂ ਨੂੰ? ਕੀ
ਬੜੀ ਜਗ੍ਹਾ ਤੇ ਜਾ ਕੇ ਜੀ ਅਸੀਂ ਕੀਤੇ ਆ, ਬੜੀਆਂ ਹੀ ਐਪਲੀਕੇਸ਼ਨਾਂ ਦਿੱਤੀਆਂ, ਬੜਾ ਕੁਝ ਕੀਤਾ, ਲੇਕਿਨ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੁੰਦੀ ਜੀ।
ਕੀ ਮੰਗ ਕਰਦੇ ਹੁਣ ਸਰਕਾਰ ਪਾਸੋਂ?
ਮੰਗ ਇਹੋ ਕਰਦੇ ਕਿ ਜਿਹੜੀ ਮੌਜੂਦਾ ਸਰਕਾਰ ਵਾ, ਉਹਦੇ ਅਗਾੜੀ ਇਹੋ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਇਹ ਗੰਦਗੀ ਚੋਂ ਕੱਢਿਆ ਜਾਵੇ। ਅਸੀਂ ਜਿਹੜੇ ਖੁਦ ਪਾਣੀ ਪੀਣ ਵਾਲਾ ਪਾਣੀ ਹੈ ਨਾ, ਉਹ ਵੀ ਸਾਡੇ ਲਈ, ਤੁਸੀਂ ਸਾਡੇ ਘਰ ਆਣ ਕੇ ਚੈੱਕ ਕਰੋ, ਉਹ ਵੀ ਸਾਡੇ ਲਈ ਪੀਣ ਯੋਗ ਨਹੀਂ ਹੈਗਾ।
ਮਤਲਬ ਸੀਵਰ ਕੱਢਣ ਆਉਂਦੇ ਆ ਤੇ ਕੀ ਕੀ ਪ੍ਰੋਬਲਮ ਕੀ ਹੈ?
ਸਰ, ਸੀਵਰ ਕੱਢਣ ਆਉਂਦੇ ਆ, ਉਹ 10-15 ਮਿੰਟ ਕੰਮ ਕਰਦੇ, ਫਿਰ ਉਹ ਬੈਠੇ ਰਹਿੰਦੇ ਆ। ਅਸੀਂ ਜਦੋਂ ਆਉਂਦੇ ਆ, ਹਰ ਘਰ ਦੇ, ਜਿੰਨੇ ਵੀ ਘਰ ਦੇ ਗਲੀ ਦੇ ਮੈਂਬਰ ਆ, ਉਹਨਾਂ ਨੂੰ ਚਾਹ ਪਾਣੀ ਜੋ ਵੀ ਉਹਨਾਂ ਨੂੰ ਚਾਹੀਦਾ, ਅਸੀਂ ਉਹਨੂੰ ਪ੍ਰੋਵਾਈਡ ਕਰਾਉਂਦੇ ਆ। ਲੇਕਿਨ ਉਹ ਘੰਟਾ 2 ਘੰਟੇ ਲਾ ਕੇ, ਨਹੀਂ ਜੀ, ਇੱਥੇ ਜ਼ਿਆਦਾ ਪ੍ਰੋਬਲਮ, ਤੁਸੀਂ ਉਹਨੂੰ ਮਿਲੋ, ਤੁਸੀਂ ਉਹਨੂੰ ਮਿਲੋ, ਉਹ ਸਾਡਾ ਕੋਈ ਮਸਲਾ ਹੱਲ ਨਹੀਂ ਕਰਦੇ।
ਜੇਕਰ ਤੁਹਾਡਾ ਨਹੀਂ ਕੋਈ ਮਸਲਾ ਹੱਲ ਸਰਕਾਰ ਕਰਦੀ, ਗਾਂਹ ਫਿਰ ਸਰਕਾਰ ਦੀਆਂ ਇਲੈਕਸ਼ਨ ਹੋਣੀ ਤੇ ਕੀ ਬਾਈਕਾਟ ਕੀਤਾ ਜਾਊ?
ਸਰ, ਬਿਲਕੁਲ ਬਾਈਕਾਟ ਹੈ ਜੀ। ਵਾਰਡ ਨੰਬਰ 11 ਦੇ ਖਾਸ ਕਰਕੇ ਇਸ ਗਲੀ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਆ। ਆਹ ਸਾਰਾ ਮੁਹੱਲਾ, ਸਾਰੀ ਗਲੀ ਬਾਹਰ ਖੜੀ ਆ। ਅਸੀਂ ਸਪੈਸ਼ਲ ਤੌਰ ਤੇ ਇਸ ਗਲੀ ਦੀ ਜ਼ਿੰਮੇਵਾਰੀ ਲੈਂਦੇ ਆ ਵੀ ਇੱਧਰ ਕਿਸੇ ਲੀਡਰ ਨੂੰ ਵੀ ਕਿ ਐਂਟਰ ਨਹੀਂ ਹੋਣ ਦਿੱਤਾ ਜਾਊਗਾ।
ਕੀ ਨਾਂ ਤੇਰਾ?
ਹੈਲੋ, ਰਾਜਵੀਰ ਕੌਰ।
ਕੀ ਕਹਿਣਾ ਚਾਹਾਂਗੇ, ਕੀ ਪ੍ਰੋਬਲਮ ਆ ਰਹੀ ਗਲੀ ਦੀ?
ਸਾਡੀ ਗਲੀ 'ਚ ਗੰਦ ਬੜਾ, ਇਹ ਚਾਹੀਦਾ ਸਾਨੂੰ ਵਧੀਆ ਗਲੀ ਬਣੀ ਨਹੀਂ। ਸਾਰੇ ਸਰਪੰਚ ਜਿੰਨੇ ਬਣੇ, ਉਹ ਗਲੀ ਨਹੀਂ ਬਣਾਉਂਦੇ ਸਾਡੀ। ਜਿੰਨੀ ਵਾਰ ਅਸੀਂ ਆਨੇ, ਉਨੀ ਵਾਰ ਆਖ ਦਿੰਦੇ ਬਣਾਵਾਂਗੇ, ਫੇਰ ਨਹੀਂ ਬਣਾਉਂਦੇ।
ਕਿੰਨਾ ਚਿਰ ਹੋ ਗਿਆ ਪਾਣੀ ਖੜੇ ਨੂੰ ਇੱਥੇ?
ਇਹਨੂੰ ਐਵੇਂ ਮਹੀਨੇ ਤੋਂ ਜ਼ਿਆਦਾ ਹੀ, ਮਹੀਨੇ ਤੋਂ ਜ਼ਿਆਦਾ ਹੋ ਗਿਆ ਹੈ।
ਕਿੰਨਾ ਕੁ ਪਾਣੀ ਗਲੀਆਂ 'ਚ ਖੜਾ?
ਵਾਧੂ ਖੜਾ ਜੀ, ਲੰਘਿਆ ਨਹੀਂ ਜਾਂਦਾ ਸਾਡੇ ਤੋਂ।
ਜਿਹੜਾ ਵੋਟਾਂ ਲੈਣ ਆਏ ਤੇ ਉਹਨਾਂ ਨੂੰ ਕੋਈ ਗੱਲਬਾਤ ਨਹੀਂ ਕੀਤੀ ਅਸੀਂ ਵੋਟ?
ਕੀਤੀ ਸੀ, ਮੈਂ ਆਖਿਆ ਤੁਹਾਨੂੰ ਅਸੀਂ ਵੋਟ ਨਹੀਂ ਪਾਣੀ ਜੇ ਤੂੰ ਗਲੀ ਨਹੀਂ ਬਣਾਣੀ। ਮੈਂ ਖੋਲੋ ਇਹ ਗੱਲ ਕੀਤੀ ਉਹਨਾਂ ਨਾਲ। ਮੈਂ ਕਿਹਾ ਮੈਂ ਗਲੀ ਬਣੂਗੀ ਵੋਟ ਪਾ ਦੂੰ, ਨਹੀਂ ਤੇ ਨਹੀਂ ਪਾਣੀ।
ਰੁਪਿੰਦਰ ਕੌਰ।
ਕਿੱਥੇ ਰਹਿੰਦੇ ਜੀ?
ਅਸੀਂ ਗੋਕਲਪੁਰ ਮੁਹੱਲੇ ਵਿੱਚ ਰਹਿੰਦੇ ਆ ਜੀ।
ਕੀ ਕਹਿਣਾ ਚਾਹੋਗੇ, ਕੀ ਸਮੱਸਿਆ ਆ ਰਹੀ ਹੈ?
ਭਾਜੀ, ਇਸ ਗਲੀ ਦੇ ਵਿੱਚ ਇੰਨੀ ਕੁ ਜ਼ਿਆਦਾ ਗੰਦਗੀ ਆ ਨਾ ਵੀ ਸਾਡੇ ਬੱਚੇ ਬਿਮਾਰ ਹੋਣ ਡੇ। ਮਹੀਨਾ ਹੋ ਗਿਆ ਪਾਣੀ ਖੜੇ ਹੋਏ ਨੂੰ। ਇਹ ਸੀਵਰੇਜ ਕਮ ਸੇ ਕਮ ਜ਼ਿਆਦਾ ਨਹੀਂ ਤੇ 15-16 ਸਾਲ ਹੋ ਗਏ ਇਸ ਗਲੀ ਬਣੀ ਨੂੰ। ਸੀਵਰੇਜ ਸਾਰੇ ਬੈਠ ਗਏ ਇਸ ਗਲੀ ਦੇ। ਉਹ ਆਉਂਦੇ ਆ, ਆਣ ਕੇ ਨਗਰ ਕੌਂਸਲ ਵਾਲੇ ਮਾੜਾ ਮੋਟਾ ਹਿਲਾ ਕੇ ਚਲੇ ਜਾਂਦੇ ਆ, ਵਾਂਸਾਂ ਮਾਰ ਮੁਰ ਕੇ ਚਲੇ ਜਾਂਦੇ ਆ, ਆਂਦੇ ਪਾਣੀ ਤੁਹਾਡਾ ਨਹੀਂ ਨਿਕਲਦਾ ਵੇ। ਸੀਵਰੇਜ ਤੇ ਸਾਰੇ ਬੈਠੇ, ਪਾਣੀ ਕਿੱਥੋਂ ਨਿਕਲੇਗਾ ਵੀ? ਉਹ ਸਾਡੇ ਅਸੀਂ ਚਾਹੁੰਦੇ ਆ ਵੀ ਸਾਡੇ ਸੀਵਰੇਜ ਵਗੈਰਾ ਬਦਲ ਕੇ ਜਾਣ। ਅਸੀਂ ਹੁਣ ਇੱਥੇ ਕੋਈ ਵੀ ਵੋਟਾਂ ਵਾਲਾ ਆਇਆ, ਅਸੀਂ ਇਸ ਗਲੀ ਦੇ ਵਿੱਚ ਨਹੀਂ ਐਂਟਰ ਕਰਨ ਦੇਣਾ ਵੀ।
ਜੇ ਗੱਲ ਕੀਤੀ ਜਾਵੇ, ਜਿੱਦਾਂ ਕਿ ਵੋਟਾਂ ਹੁਣ ਨਗਰ ਕੌਂਸਲ ਦੀਆਂ ਲੰਘ ਕੇ ਗਈਆਂ, ਕਿਸ ਅਧਿਕਾਰੀ ਨੂੰ ਤੁਸੀਂ ਕਿਸ ਨੂੰ ਨਹੀਂ ਕਿਹਾ ਕਿ ਤੁਹਾਨੂੰ ਵੋਟਾਂ ਪਈਆਂ ਸੀ ਤੇ
ਅਸੀਂ ਸਾਰਿਆਂ ਨੂੰ ਕਿਹਾ ਜੀ, ਜਿਹੜਾ ਵੀ ਆਉਂਦਾ ਸੀ ਇਹੋ ਸੁਣਵਾਈ ਰੱਖੀ ਸੀ ਵੀ ਚਲੋ ਸਾਡੀ ਗਲੀ ਦਾ ਕੁਝ ਸੁਧਾਰ ਕੀਤਾ ਜਾਵੇ। ਅਸੀਂ ਜਿਹੜਾ ਕਹੂਗਾ ਅਸੀਂ ਉਹਨੂੰ ਵੋਟ ਪਾਵਾਂਗੇ। ਅਸੀਂ ਵੋਟਾਂ ਪਾਉਣ ਤੋਂ ਇਲਾਵਾ ਵੀ ਤੇ ਜੇ ਸਾਡੀ ਗਲੀ ਦਾ ਕੋਈ ਸੁਧਾਰ ਨਹੀਂ ਹੋਊਗਾ, ਅਸੀਂ ਕਿਉਂ ਵੋਟਾਂ ਪਾਈਏ ਕਿਸੇ ਨੂੰ?
ਅਗਲਾ ਸੰਘਰਸ਼ ਤੁਹਾਡਾ ਕੀ ਹੈ ਜੇਕਰ ਨਹੀਂ ਗਲੀ ਬਣਾਉਂਦੇ?
ਅਸੀਂ ਚਾਹੁੰਦੇ ਹਾਂ ਸਾਡੀ ਗਲੀ ਬਣਾਉਣ, ਸਾਡੇ ਸੀਵਰੇਜ ਵਗੈਰਾ, ਸਾਡੀ ਗਲੀ ਪੱਕੀ ਕੀਤੀ ਜਾਵੇ, ਕਿਉਂਕਿ ਇਹ ਗਲੀ ਬਹੁਤ ਪੁਰਾਣੀ ਆ, ਸੀਵਰੇਜ ਬਹੁਤ ਪੁਰਾਣੇ ਆ, ਸੀਵਰੇਜ ਸਾਰੇ ਬੈਠ ਚੁੱਕੇ ਆ ਇਸ ਗਲੀ ਦੇ।
ਬੇਟਾ, ਕੀ ਨਾਂ ਤੇਰਾ?
ਕਿਰਨਜੀਤ ਕੌਰ।
ਕੀ ਕਹਿਣਾ ਚਾਹੇਂਗੀ, ਕੀ ਗੱਲਬਾਤ ਹੈ?
ਜਦੋਂ ਅਸੀਂ ਸਕੂਲ ਜਾਂਦੇ ਆ, ਬਾਰਿਸ਼ ਹੁੰਦੀ ਆ, ਪਾਣੀ ਕਾਫੀ ਖੜ ਜਾਂਦਾ ਗਲੀ 'ਚ, ਯੂਨੀਫਾਰਮ ਗੰਦੀ ਹੋ ਜਾਂਦੀ, ਵਾਈਟ ਯੂਨੀਫਾਰਮ ਹੁੰਦੀ ਆ, ਮੱਛਰ ਬੈਠਦਾ ਆ, ਉਹਦੇ ਨਾਲ ਮੱਛਰ ਨਾਲ ਡੇਂਗੂ, ਮਲੇਰੀਆ, ਬੱਚੇ ਨੂੰ ਇਨਫੈਕਸ਼ਨ ਹੁੰਦੀ ਆ ਤੇ ਬਹੁਤ ਬੁਰੀ ਗੱਲ ਆ ਕਿ ਸਾਡੇ ਪੰਜਾਬ ਦੇ ਬੱਚੇ ਬਿਮਾਰ ਹੋਣ। ਬੱਚੇ ਪੰਜਾਬ ਦਾ ਵਿਕਾਸ ਆ ਤੇ ਜਿਹੜੇ ਵੀ ਵੋਟਾਂ ਲਈ ਆਉਂਦੇ, ਉਹ ਪਹਿਲਾਂ ਤੇ ਕਹਿ ਜਾਂਦੇ ਆ ਕਿ ਗਲੀਆਂ ਬਣਾ ਦਾਂਗੇ ਤੁਹਾਡੀਆਂ, ਤੁਹਾਡੀ ਗਲੀ ਬਾਰੇ ਸੋਚਿਆ ਤੇ ਮੁੜ ਕੇ ਕੋਈ ਕੁਛ ਨਹੀਂ ਕਰਦਾ ਵੀ।
ਬੇਟਾ, ਕਿੰਨੀ ਕਲਾਸ ਚ ਪੜ੍ਹਦੀ ਹੈ?
8th।
ਕਿੰਨੇ ਵਜੇ ਸਕੂਲ ਜਾਂਦੇ ਆ? ਤੇ ਇੱਕ ਬੰਨੇ ਭਗਵੰਤ ਮਾਨ ਤੇ ਕਹਿੰਦਾ ਵਾ ਕਿ ਜਿਹੜਾ ਵਾ ਕਿਤੇ ਗੰਦਗੀ ਨਹੀਂ ਹੋਊਗੀ, ਨਾ ਧਰਨਾ ਲੱਗੂਗਾ, ਹਰ ਸਾਫ਼ ਸੁਥਰਾ ਪਾਣੀ ਮਿਲੂਗਾ, ਤੇ ਲੱਗਦਾ ਕਿ ਤੁਹਾਨੂੰ ਸਰਕਾਰ ਇਸ ਬੰਨੇ ਧਿਆਨ ਨਹੀਂ ਕਰਦੀ?
ਇਸ ਗੱਲ ਵੱਲ ਸਰਕਾਰ ਧਿਆਨ ਨਹੀਂ ਦਿੰਦੀ। ਇਹ ਸਭ ਕਹਿਣ ਦੀਆਂ ਗੱਲਾਂ, ਕਰਦਾ ਕੋਈ ਕੁਛ ਨਹੀਂ ਆ।
ਕਿੰਨਾ ਚਿਰ ਹੋ ਗਿਆ ਬੇਟਾ ਪਾਣੀ ਖੜੇ ਨੂੰ ਗਲੀ 'ਚ?
ਮਹੀਨੇ ਤੋਂ ਜ਼ਿਆਦਾ ਹੋ ਗਿਆ ਹੈ।
ਕੀ ਮੰਗ ਕਰਦੇ, ਕੀ ਕਹਿਣਾ ਚਾਹੋਗੇ ਸਰਕਾਰ ਪਰ, ਕੀ ਕਹਿਣਾ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਸਾਡੀ ਗਲੀ ਸਾਫ਼ ਕਰਵਾਈ ਜਾਵੇ, ਸੀਵਰੇਜ ਨੂੰ ਠੀਕ ਕਰਵਾਇਆ ਜਾਵੇ। ਸੀਵਰੇਜ ਜ਼ਿਆਦਾ ਖਰਾਬ ਆ ਤੇ ਸੀਵਰੇਜ ਨੂੰ ਚੇਂਜ ਵੀ ਕਰਵਾਇਆ ਜਾਵੇ।
ਇੱਕ ਨਾ ਗੋਕਲਪੁਰ ਮੁਹੱਲੇ 'ਚ ਕਾਫੀ ਸੀਵਰ ਦੀ ਸਮੱਸਿਆ ਜੀ, ਕੀ ਪ੍ਰੋਬਲਮ ਹੈਗੀ ਹੈ ਜੀ?
ਇਹ ਨਾ 3-4 ਦਿਨ ਤੋਂ ਪਤਾ ਲੱਗਾ ਵੀ ਉੱਥੇ ਸੀਵਰ ਦੀ ਬਲੋਕੇਜ ਆ। ਅਸੀਂ ਆਪਣੇ ਬੰਦਿਆਂ ਨੂੰ ਕੋਈ ਕੋਸ਼ਿਸ਼ ਕਰਕੇ ਵੇਖ ਲਈ ਆ, ਪਰ ਉਹਦਾ ਇੱਕ ਮੇਨ ਪ੍ਰੋਬਲਮ ਹੈਗੀ ਆ ਵੀ ਜਿਹੜੀ ਸਾਡੀ 36 ਇੰਚੀ ਦੀ ਡਾਟ ਸੀਵਰ ਆ ਨਾ, ਉਹਦੇ 'ਚ ਕੋਈ ਦਰਬਾਰ ਸਾਹਿਬ ਦੇ ਲਾਗੇ ਕੋਈ ਡੱਕਾ ਆਇਆ ਜੀ। ਸਾਡੇ ਬੰਦਿਆਂ ਨੇ ਕੋਸ਼ਿਸ਼ ਕਰਕੇ ਵੇਖ ਲਈ ਆ, ਲੇਕਿਨ ਉਹ ਕੋਈ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅਸੀਂ ਉਹਨਾਂ ਨੂੰ ਵਿੱਚ ਨਹੀਂ ਵਾੜ ਸਕਦੇ। ਇਸ ਕਰਕੇ ਅਸੀਂ ਹੁਣ ਸੁਪਰ ਸੱਕਰ ਵਾਲਾ ਬੰਦਾ ਜਿਹੜਾ ਵਾ ਬਾਹਰੋਂ ਬੁਲਾਇਆ ਆ, ਉਹ ਸ਼ਾਇਦ ਕੱਲ੍ਹ ਸਵੇਰ ਤੱਕ ਪਹੁੰਚ ਜਾਏਗਾ ਸਾਡੇ ਕੋਲ। ਉਸ ਤੋਂ ਬਾਅਦ ਜਿਹੜਾ ਵਾ ਅਸੀਂ ਸ਼ਨੀਵਾਰ ਰਾਤ ਨੂੰ ਉਹ ਡੱਕਾ ਕਢਾ ਦਾਂਗੇ, ਉਹਦੇ ਨਾਲ ਸਾਰਾ ਪਿਛਲਾ ਪਾਣੀ ਜਿਹੜਾ ਵਾ ਡਾਊਨ ਹੋ ਜਾਏਗਾ।
ਤੇ ਸਰ, ਇੱਕ ਦੀ ਗਾਰ ਵੀ ਕਢਾਈ ਜਾਂਦੀ ਹੈ, ਗਾਰ ਜਿਹੜੀ ਕਾਫੀ ਜਿਹੜੀ ਹੈ ਜਾਂਦੀ।
ਹਾਂਜੀ, ਗਾਰ ਜਿਹੜੀ ਆ ਇਹ ਪਿੱਛੇ ਅਸੀਂ ਲਗਭਗ ਅਪਰੋਕਸੀਮੇਟ ਪਹਿਲਾਂ 6-7 ਮਹੀਨੇ ਪਹਿਲਾਂ ਜਿਹੜੀ ਆ ਮੇਨ ਲਾਈਨਾਂ ਦੀ ਗਾਰ ਸਾਰੀਆਂ ਦੀ ਕਟਾਈ ਹੋਈ, ਲੇਕਿਨ ਜਿਹੜੀਆਂ ਲਿੰਕ ਗਲੀਆਂ ਵਾ ਉਹਨਾਂ ਵਾਸਤੇ ਉਹਨਾਂ ਦੀ ਜਿੰਨੀ ਕੁ ਬੰਦਾ ਕੱਢ ਸਕਦਾ, ਇਹਨਾਂ ਨੇ ਆਪਣੇ ਹਿਸਾਬ ਨਾਲ ਪੌੜੀਆਂ ਦੇ ਨਾਲ ਕੱਢਦੇ ਆ, ਕਿਉਂਕਿ ਸੀਵਰ ਦੇ ਵਿੱਚ ਨਹੀਂ ਅਸੀਂ ਉਤਾਰ ਸਕਦੇ ਜੀ।
ਪਰ ਲੋਕਾਂ ਦਾ ਕਹਿਣਾ ਕਿ ਮਹੀਨਾ ਹੋ ਗਿਆ ਕਿ ਪਾਣੀ ਖੜੇ ਹੋਏ ਨੂੰ, ਤੇ ਕਿੰਨਾ ਕੁ ਜਲਦੀ ਜਿਹੜਾ ਮਸਲਾ ਹੱਲ ਹੋ?
ਬਸ 2-3 ਦਿਨ ਦੇ ਵਿੱਚ ਵਿੱਚ ਸਾਡਾ ਉਹ ਮੇਨ ਜਦੋਂ ਸੀਵਰ ਦਾ ਡੱਕਾ ਖੁੱਲ ਗਿਆ ਤੇ ਪਿਛਲਾ ਪਾਣੀ ਸਾਰਾ ਜਿਹੜਾ ਵਾ ਅੱਗੇ ਆ ਜਾਣਾ ਜੀ।
ਜਲਦੀ ਹੋ ਜਾਏਗਾ? ਲੋਕਾਂ ਦਾ ਕਹਿਣਾ ਕਿ ਉਹਦੇ ਨਾਲ ਮੱਛਰ ਵੀ ਪੈਦਾ ਹੋ ਸਕਦਾ, ਕੋਈ ਬਿਮਾਰੀਆਂ ਭਿਆਨਕ ਹੋ ਸਕਦੀਆਂ ਪਾਣੀ।
ਨਹੀਂ, ਸਾਡੇ ਉਹ ਧਿਆਨ 'ਚ ਆ, ਅਸੀਂ ਬਸ ਉਹਦੇ 'ਚ ਲੱਗੇ ਹੋਏ ਆ। 2-3 ਦਿਨ ਦੇ ਵਿੱਚ ਵਿੱਚ ਜਿਹੜਾ ਵਾ ਠੀਕ ਹੋ ਜਾਊ।